ਬਾਪੂ ਕੀ ਕੀ ਗੱਲ ਹੋ ਗਈ ਬਾਪੂ ਕੀ ਬਣਿਆ ਜਉ ਕੇ ਮਾਤਿਓ ਦਾ ਦੇਵਾ ਦੀ ਬਹਾਰ ਸੀ ਜਉ ਦੀ ਦਿਵਾਲ ਲੈਣ ਆਇਆ ਕੱਲਾ ਜੀ ਤੇ ਚਾਰ ਪਾਰਟੀ ਤੇ ਜਾਰ ਬੈਠੇ ਤੇ ਗਿਆ ਜਿਆਦਾ ਮੁੜ ਕੇ ਠਹਿ ਨਹੀਂ ਗਿਆ ਕਰਨ ਉਹ ਨਹੀਂ ਸੀ ਜਾਣਦਾ ਕੀ ਪਾਣੀ ਡੂੰਗਾ ਸੀਗਾ ਜੀ ਪਾਣੀ ਬਹੁਤ ਡੂੰਗਾ ਪਾਣੀ ਦਾ ਅਸੀਂ ਤੇ ਬੀੜੀ ਤੇ ਆਉਣੀ ਆ ਤੇ ਪਾਣੀ ਚ ਪੰਦਾ ਨਹੀਂ ਆਜੀ ਤੁਰਿਆ ਤੁਰਿਆ ਆਜੀ ਕਰ ਜਾ ਪਹਿਲਾਂ ਕਿਸੇ ਦੇ ਪੱਤੇ ਪੱਤੇ ਪਾਉਂਦਾ ਸੀ ਉਹਦੇ ਕੋਲ ਆਇਆ ਕੋਨ ਨੂੰ ਮੈਂ ਸੱਦਿਆ ਵੀ ਤੇਰੇ ਘਰ ਨਹੀਂ ਠੀਕ ਤੇ ਉਹ ਆ ਕੇ ਤੁਹਾ ਦੂ ਦਵਾ ਚੋੜੀ ਦਵਾ ਲੈਣਾ ਜਾਂ ਅਸੀਂ ਜਦੋਂ ਪਹਿਲਾਂ ਆਏ ਆ ਤੇ ਮੈਂ ਉਹ ਮੁੜ ਕੇ ਕੱਲਾ ਆ ਗਿਆ ਕਿਉਂ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ ਪ੍ਰਸ਼ਾਸਨ ਤੋਂ ਸਰਕਾਰ ਤੋਂ ਕੀ ਮੰਗ ਚਾਹ ਸਰਕਾਰ ਤੋਂ ਕੀ ਮੰਗ ਚਾਹਦੇ ਹੋ ਸਰਕਾਰ ਤੋਂ ਕੀ ਮੰਗ ਕਰਨੀ ਹੈ ਸਰਕਾਰ ਤੋਂ ਸਰਕਾਰ ਤੋਂ ਮੰਗ ਮੈਂ ਆਨਾ ਵੀ ਮੇਰਾ ਇੱਕੋ ਇੱਕੋ ਧੀ ਆ ਚੜੀ ਦੀ ਇੱਕੋ ਇੱਕੋ ਧੀ ਤੇ ਘਰ ਦੀ ਵੀ ਉਹਦੀ ਬਿਮਾਰ ਆ ਚਲੋ ਕਿ ਖੈਤਾ ਹਾਜੀ ਨਹੀਂ ਕਰਦੇ ਨਹੀਂ ਚਲੋ ਕੁਛ ਨਾ ਕੁਛ ਸਰਕਾਰ ਦੇ ਦੇ ਸਾਨੂੰ ਹੈ ਸਿਰ ਪਾਣੀ ਆਇਆ ਪਾਣੀ ਇਦਾਂ ਤੁਹਾਨੂੰ ਪਤਾ ਹੈ ਕਿ ਬੋਟ ਚੱਲਣ ਗਏ ਆ ਵੇੜੀਆਂ ਚੱਲਣੀਆਂ ਉੱਥੇ ਘਰ ਸਾਡੇ ਜਾਣ ਹੀ ਸਕਦਾ ਦੋ ਢਾਈ ਮੀਲ ਪਾਂਦਿਆ ਤੇ ਹਮ ਚੱਕਹੀਂ ਹਮ ਨੇ ਕਿ ਉੱਥੋਂ ਫੇਰ ਪਾਣੀ ਦੀ ਜਾਈਦਾ ਤੇ ਸਾਨੂੰ ਸਰਕਾਰ ਮਦਦ ਦੇਵੇ ਕੋਈ ਨਾ ਕੋਈ ਤੇ ਸਾਡਾ ਮਸਲਾ ਹੱਲ ਹੋ ਜਾਉ ਹੁਣ ਬੋਟ ਤੇ ਮੇਰਾ ਜੀ ਮੁਰਨਾ ਤੇ ਚਲੋ ਉਦੇ ਘਰ ਦੀ ਵਿਚਾਰੀ ਦਿਉਦੀ ਧੀ ਚਲੋ ਕੁਛ ਨਾ ਕੁਝ ਆਵੇ ਦੋਵੇਂ ਮਾਮਾ ਦੀ ਹਾਂਤੀ ਯੋਤਰਾਮ ਵਿਆਹੀ ਆਉਦੀ ਤੇ ਚਲੋ ਉਹਨਾਂ ਦੋਵੇਂ ਮਾਮਾ ਦੀ ਹਾਂਤੀ ਉਹ ਦੇ ਕੋਲ ਆ ਜਾ ਕਰੋ ਕਦੀ ਉਹ ਚਲੇਗੀ ਤੇ ਮੇਰੇ ਤੋਂ ਵੱਖਰੇ ਆ ਇਸ ਤਰ੍ਹਾਂ ਆ ਗਾਲਿਆ ਸਰਕਾਰ ਤੋਂ ਕੀ ਮੰਗਣਾ ਹੀ ਜਿਦੋਂ ਮੇਰਾ ਕੋਤੀ ਕਰ ਗਿਆ ਤੇ ਸਰਕਾਰ ਤੋਂ ਕੀ ਮੰਗ ਲਿਆ ਜਾਂਦਾ ਉਹੀ ਮੋਕੇ ਦੇ ਸਰਪੰਚੋ ਪਿੰਡ ਦੇ ਤੁਹਾਡੇ ਜਿਹੜੇ ਪਿੰਡ ਦੇ ਵਿੱਚ ਜੋ ਵਾਰਦਾਤ ਹੋਈ ਹੈ ਮੰਦ ਭਾਗੀ ਕਟਣਾਈ ਹੈ ਕੀ ਕਾਰਨ ਹੋਇਆ ਕੀ ਇਹ ਨਾ ਭਾਈ ਜੀ ਇਹ ਨਾ ਇਹਦੀ ਨਾ ਰਾਈਟਲੀ ਹੋਈ ਸੀ ਇੱਕ ਧਰੋਂ ਦਵਾਈ ਲੈਣ ਆਏ ਆ ਤੇ ਜਿਹਦੇ ਕਿਨੇ ਨਾਲ ਦੇ ਇਹਦੇ ਬ੍ਰਦਰ ਚਾਚੇ ਤਾਏ ਉਹ ਸਾਰੇ ਪਹਿਲਾ ਤੌਰ ਤੇ ਇਹ ਘਰੋਂ ਕੱਲਾ ਬਾਅਦ ਚ ਤੁਰ ਪਿਆ ਰਸਤੇ ਚ ਆਣ ਕੇ ਨਾ ਪਾਣੀ ਰੋੜੂ ਸੀਗਾ ਉੱਥੋਂ ਇਹਨਾਂ ਦਾ ਪੈਰ ਤੇ ਲੱਗ ਗਿਆ ਇਸ ਕਰਕੇ ਨਾ ਰੋਡ ਤੋਂ ਥੱਲੇ ਨੀਵੇਂ ਵਾਲੀ ਜਨੂਮ ਚ ਜਾ ਕੇ ਦੇਖਤੀ ਆ ਪੁੱਤਨਾ ਦੇ ਪੈਰ ਨੂੰ ਲੱਗੇ ਪਰ ਨਾ ਨਹੀਂ ਜਾਉਂਦਾ ਇਸ ਕਰਕੇ ਮਾਂ ਦਾ ਪਾਜੀ ਕਰਨਾ ਜਿਹੜੀ ਵਾਪਰ ਗਈ ਮੰਗ ਕੀ ਜਾਂਦੇ ਹੋ ਤੁਸੀਂ ਇਹਨਾਂ ਜਿਸ ਤਰ੍ਹਾਂ ਡੈਸਟ ਹੋ ਗਈ ਇਹਨਾਂ ਦੀ ਸਰਕਾਰ ਵੱਲੋਂ ਕੀ ਮੰਗ ਚੱਲੀ ਸਰਕਾਰ ਵੱਲੋਂ ਇਹ ਦੇਖੋ ਜੇ ਇਹਨਾਂ ਨੂੰ ਕੋ ਬੇਟੀ ਆ ਬੇਟਾ ਨਹੀਂ ਆਇਗਾ ਤੇ ਭਾਈ ਭਾਜਰੀ ਉਹ ਪਹਿਲਾਂ ਤੋਂ ਬਿਮਾਰ ਆ ਤੇ ਸਰਕਾਰ ਵੱਲੋਂ ਜਿੰਨੇ ਗਏ ਆ ਸਾਨੂੰ ਸਾਰੇ ਵਿਸ਼ਵਾਸ ਦਿਵਾ ਕੇ ਗਏ ਕਿ ਤੁਹਾਡੀ ਵੱਤ ਤੋਂ ਵੱਤ ਸਹਿਤਾ ਉਹ ਵੀ ਤੇ ਜਿੱਸਾ ਵੀ ਕਹਿੰਦੇ ਆਉਣਗੇ ਉਹ ਵੀ ਪੁੱਛ ਕੇ ਜਾਣ ਕੇ ਵੀ ਹਾਂ ਇੱਕ ਦਿਨ ਵੱਧ ਤੋਂ ਵੱਧ ਸ਼ਾਇਦ ਆ ਨਿਕਲੀ ਕਿ ਪੈਲੀ ਪੈਲੀ ਦਾ ਪੱਧਰ ਉੱਚਾ ਨੀਵਾ ਕਰਕੇ ਇਸ ਪੈਰ ਫਿਸਲ ਗਿਆ ਹੈ ਕੀ ਕਾਰਨ ਬਣਿਆ ਸਾਡੇ ਨਾਲ ਪਾਣੀ ਵਾਲੇ ਏਰੀਆ ਜੀ ਕਈਆਂ ਜਗ੍ਹਾ ਤੇ ਇਸ ਟਾਈਮ 10 ਫੁੱਟ ਪਾਣੀ ਆ ਕਈਆਂ ਜਗ੍ਹਾ ਤੇ 2-2 3-3 ਫੁੱਟ ਆ ਜਿੱਥੇ ਇਹ ਜਾ ਰਹੇ ਸੀ 5-6 ਫੁੱਟ ਪਾਣੀ ਦਾ ਨਾ ਵਹਾਅ ਤੇਜ਼ ਆ ਉਥੋਂ ਇਹਨਾਂ ਦੇ ਨਾ ਰੋਡ ਛੜਕ ਟੁੱਟੀ ਹੋਈ ਤੇ ਰੋਡ ਤੇ ਨਾ ਪੈਰ ਇਹਨਾਂ ਦਾ ਨਾ ਫਿਸਲ ਗਿਆ ਤੇ ਉਹ ਫਿਰ ਨੀਵੇਂ ਥਾਂ ਨੂੰ ਰੋਡ ਤੋਂ ਚਲੇ ਗਿਆ ਉੱਥੇ 8-9 ਫੁੱਟ ਪਾਣੀ ਸੀਗਾ ਜੀ ਮੋਕੇ ਡੈਥ ਹੋ ਮੋਕੇ ਤੇ ਇਹਨਾਂ ਦੀ ਡੈਥ ਹੋ ਗਈ ਪਰ ਸਾਨੂੰ ਨਾ ਬੱਚੇ ਦੇਖਦੇ ਪਏ ਸੀ ਕਿ ਉਹਨਾਂ ਨੂੰ ਵੀ ਤੈਰਨਾ ਨਹੀਂ ਸੀ ਆਉਂਦਾ ਤੇ ਉਹਨਾਂ ਨੇ ਸਾਨੂੰ ਫੋਨ ਲਾਇਆ ਕਿ ਇਦਾਂ ਇਦਾਂ ਹੋਈ ਗੱਲ ਹੈ ਇਹਦੇ ਇੱਕ ਪ੍ਰੈਸਰ ਵਾਲਿਆਂ ਨੂੰ ਆਖਿਆ ਫਿਰ ਇੱਕ ਛੇ ਵਾਲਿਆਂ ਤੱਕ ਨੋਰਡ ਸਾਲ ਸੈੱਡ ਵਾਲੇ ਆਏ ਹਾਂਜੀ ਖਾਲਸਾ ਐਡ ਵਾਲੇ ਸੀਗੇ ਤੇ ਆਪਣੇ ਆ ਜਿਹੜੇ ਭਾਈ ਅਮਿਤਪਾਲ ਸਿੰਘ ਉਹਨਾਂ ਦੀ ਬੇਟੀ ਉਹਨਾਂ ਨੇ ਨੇ ਫਿਰ ਜਾ ਕੇ ਮੱਤ ਕੀਤੀ ਉਹ ਤੋਂ ਫਿਰ ਡੈਥ ਹੋ ਚੁੱਕੀ ਸੀ ਜਿਹੜੇ ਲੈ ਕੇ ਆਏ ਆ ਇਹ ਹਾਦਸਾ ਕਿਹਾ ਜੋ ਪਾਣੀ ਦੀ ਬੰਦੀ ਜਿਹੜੀ ਘਟਨਾ ਸਾਹਮਣੇ ਸਾਡਾ ਪਿੰਡ ਆ ਜੇ ਟੱਲੀ ਗੁਲਾਮ ਇਹ ਤਹਿਸੀਲ ਜ਼ਿਲਾ ਫਰੋਜਪੁਰ ਚਾ ਗਰਮੀਤ ਸਿੰਘ ਮੁੰਡੇ ਦਾ ਨਾਮ ਹੈ ਜੋ ਡੁੱਬ ਕੇ ਮਰਿਆ ਬਾਹਰ ਆ ਰਿਹਾ ਸੀਗਾ ਚਾਨਕ ਪੈਰ ਤੇ ਲੱਕਿਆ ਪੱਕੀ ਸੜਕ ਤੋਂ ਥੱਲੇ ਹੋ ਗਿਆ ਥੋੜਾ ਜਿਹਾ ਝੋਨੇ ਵਾਲਾ ਤੋਂ ਮੁੜ ਕੇ ਉੱਠੇ ਨਹੀਂ ਗਿਆ ਉਹਦੇ ਕੋਲ ਨੇ ਕਿ ਕਾਰਨ ਨਹੀਂ ਪਤਾ ਲੱਗਾ ਇਹ ਕੀ ਕਾਰਨ ਕੀ ਹੈ ਦੇਖੋ ਜੀ ਬਾਹਰ ਕਰੋ ਕਿ ਤਰ੍ਹਾਂ ਆਇਆ ਬਾਹਰ ਆ ਰਹੇ ਸੀਗੇ ਇਦਾਂ ਸਾਰੇ ਆਉਂਦੇ ਕੋਈ ਪਾਣੀ ਲੈਣ ਆ ਗਿਆ ਕੋਈ ਡੰਗਰਾਂ ਵਾਲੀ ਚਾਰਾ ਲੈਣ ਆ ਗਿਆ ਜਾਂ ਘਰ ਦੀ ਵਸਤੂ ਕੋਈ ਵੀ ਲੈਣ ਆਇਆ ਦੱਸਿਆ ਜਾ ਰਿਹਾ ਜਿਆਦਾ ਘਰ ਦੀ ਦਵਾਈ ਲੈਣਾ ਦਵਾਈ ਲੈਣ ਆ ਰਿਹਾ ਹੋਊਗਾ ਇੱਕ ਦੂਸਰੇ ਤੋਂ ਨਾਂਂ ਦੀ ਗੌਂਡੀ ਦੇ ਇੰਨੇ ਦਾ ਪ੍ਰੋਬਲਮ ਦਾ ਪਤਾ ਹੀ ਨਹੀਂ ਹੋ ਸਕਦਾ ਪਰ ਇਹ ਨਾ ਸਾਡਾ ਗਵਾਂਡੀ ਸੀਗਾ ਜੀ ਪੰਜ-ਦਸ ਘਰ ਛੱਡ ਕੇ ਆ ਨੇੜੇ ਹਾਂਜੀ ਬੱਚੇ ਕਿੰਨੇ ਬੱਚੇ ਇੱਕ ਗੱਡੀ ਆ ਉਹਨਾਂ ਦੀ ਉਹ ਵੈਹੀ ਹੋਈ ਆ 45 ਸਾਲ ਤੇ 47-48 ਸਾਲ ਦੀ ਉਮਰ ਚੋਣਾ ਜਿਹੜਾ ਵੀਰ ਸਾਡਾ ਡੁੱਬਿਆ ਉਹ ਬੰਦੇ ਆ ਤੁਸੀਂ ਪਿੰਡ ਵੱਲੋਂ ਕੋਈ ਉਹਨੂੰ ਆਰਤੀ ਪਾਉਂਦੇ ਨੇ ਘਰ ਦੇ ਨੂੰ ਉਹ ਤਾਂ ਜੀ ਵੇਖੋ ਹੁਣੇ ਸਰਕਾਰ ਦੀ ਆ ਮਰਜ਼ੀ ਜੋ ਸਾਡਾ ਭਰਾਏ ਉਹ ਤਾਂ ਗਿਆ ਇਹ ਤਾਂ ਅੱਗੋਂ ਸਰਕਾਰਾਂ ਦੇ ਵਾਸਾ ਅਸੀਂ ਕੁਝ ਨਹੀਂ ਕਹਿ ਸਕਦੇ ਕੀ ਕਰੂ ਕੀ ਨਾ ਕਰੂ ਪਿੰਡਾਂ ਦੇ ਘਟਨਾ ਵਾਪਰੀ ਹੈ ਜਿਹੜੀ ਆ ਪਿੰਡ ਵਿੱਚ ਜੋ ਡੁੱਬਣ ਦੀ ਘਟਨਾ ਸਾਹ। ਇਹ ਵੈਗਰੂ ਤੁਰ ਕੇ ਤੁਰਿਆ ਆਂਦਾ ਹੈ ਪਾਣੀ ਢੂੰਗਾ ਸੀ। ਕਿਤੇ ਪੈਰ ਪੈ ਗਿਆ ਤੇ ਡੁੱਬ ਗਿਆ। ਤੇ ਮਗਰੋਂ ਪਤਾ ਨਹੀਂ ਦੇਖ ਲਿਆ ਕਿਸ ਨੇ। ਕੱਢਿਆ ਤੇ ਮੁਕੇ ਨੂੰ ਲੈ ਗਿਆ। ਮੁੱਕੀ ਗਿਆ ਜਦੋਂ ਪਾਣੀ ਚਾਰ ਗੋਤੇ ਆ ਜਾਂਦੇ ਤਾਂ ਬੰਦੇ ਦੇ ਪੱਲੇ ਕੀ ਹੁੰਦਾ। ਜੀ। ਹਾਂਜੀ। ਸਾਹ ਸੁਧ ਕੀ ਮੰਗ। ਰਾਤੀ ਆਇਆ ਤੇ ਨਾਪਰ ਆ ਜਾ। ਉਹਨਾਂ ਦੇ ਘਰ ਦੀ ਹੁਣ ਮਦਦ ਕੀਤੀ ਜਾਵੇ ਵਿਚਾਰੀ। ਹਾਂਜੀ। ਭਾਵੇਂ ਸਾਡੀ ਵਿਚਾਰੀ ਹੁਣ ਕੋਈ ਤਰੀਕੇ ਨਾਲ ਅਜਾ ਘਰ ਦਾ ਗੁਜ਼ਾਰਾ ਤਾਂ ਕਰੇਗੀ। ਜੋੰਦਾ ਬਿਟਾ ਪਾਈਪਚਾਰੀ ਦਾ ਸਾਹਮਣੇ ਆ ਜਾਵੇ ਇਹ ਘਰੋਂ ਵਿਚਾਰੇ ਮਾੜੇ ਹੀ ਬੰਦੇ ਬਿਲਕੁਲ ਗਰੀਬ ਆ ਹਾਂ ਗਰੀਬ ਬੰਦੇ ਪਾਕਟ ਕਟਣ ਦਾ ਜੋ ਮਾਮਲਾ ਸਾਹਮਣੇ ਆਇਆ ਤੁਹਾਡੇ ਹਸਪੀਟਲ ਲੈ ਕੇ ਆਇਆ ਠੀਕ ਹੈ ਨਾ ਅ ਜਿਸ ਤਰ੍ਹਾਂ ਇਹਨੂੰ ਸਾਨੂੰ ਖਬਰ ਮਿਲੀ ਹੈ ਕਿ ਬੰਦਾ ਇਸ ਤਰ੍ਹਾਂ ਡੁੱਬ ਕੇ ਡੁੱਬ ਗਿਆ ਉਸ ਤੋਂ ਮੇਰੀ ਟੀਮ ਨੇ ਕਾਲਸ ਜੇ ਨੂੰ ਉਹਨਾਂ ਨੂੰ ਮਿਲੀ ਇਨਫੋਰਮੇਸ਼ਨ ਸਾਡੀ ਐਂਬੂਲੈਂਸ ਨਾਲ ਦੀ ਨਾਲ ਉਹ ਲੈ ਕੇ ਪਹਿਲਾਂ ਉਹਨਾਂ ਨੂੰ ਬੇੜੀ ਤੇ ਲਿਆਂਦਾ ਗਿਆ ਫਿਰ ਉਹ ਐਂਬੂਲੈਂਸ 'ਚ ਚੜ ਕੇ ਅਸੀਂ ਇੱਥੇ ਸ਼ਿਫਟ ਕੀਤਾ ਪਰ ਜੇ ਇੱਥੇ ਆ ਕੇ ਡਾਕਟਰਸ ਨੇ ਉਹਨਾਂ ਨੂੰ ਪ੍ਰੋਟੋਕੋਲ ਦੱਸ ਦਿੱਤਾ ਕਿ ਡੈਥ ਹੋ ਚੁੱਕੀ ਹੈ ਉਸ ਤੋਂ ਬਾਅਦ ਉਹਨਾਂ ਫੈਮਿਲੀ ਮੈਂਬਰਸ ਦੇ ਨਾਲ ਗੱਲਬਾਤ ਕੀਤੀ ਆ ਉਹਨਾਂ ਨੇ ਇਹ ਕਿਹਾ ਵਾ ਕਿ ਅਸੀਂ ਕੋਸਟਮ ਕਰਨਾ ਹੈ ਅਸੀਂ ਉਹਨਾਂ ਦੇ ਨਾਲ ਨਹੀਂ ਬਤਲ ਕਿ ਉਹਨਾਂ ਦੀ ਜੋ ਵੀ ਕਾਜ ਦੀ ਚਾਰ ਕਾਰਵਾਈ ਚੱਲਦੀ ਪਈ ਹੈ ਉਹ ਕਰਵਾ ਕੇ ਕੋਸਟਮ ਕਰਵਾਉਣਾ ਹੈ ਕਿ ਮਿੱਟੀ ਦੀ ਕਿੰਨੀ ਚੰਗਾ ਹੈ ਵਿਕਤੀਗਤ 45 ਤੋਂ 4550 ਯੂਜ਼ਰ ਜੋ ਵਾਪਤ ਹੋਈ ਹੈ ਸਾਰਾ ਮੰਦ ਪਾਣੀ ਘਟਣਾ ਹੈ ਇਹ ਪਿੰਡ ਟਲੀ ਟਲੀ ਗਲਾਉਂਦੇ ਗਰਮੀਤ ਸਿੰਘ ਇਹ ਗਰਮੀਤ ਸਿੰਘ ਦੇ ਪੁੱਤਰ ਮਹਿਲ ਸਿੰਘ ਇਹਦੇ ਘਰ ਦੀ ਬਿਮਾਰ ਸੀ ਤੇ ਦਵਾਈ ਲੈਣ ਆ ਰਿਹਾ ਸੀ ਪੈਦਲ ਪਾਣੀ ਦੇ ਵਿੱਚ ਪਾਣੀ ਨੇ ਪੰਜੇ ਬੜਾ ਟੁੰਗਾ ਆਈ ਆ ਅਚਾਨਕ ਇਹਦਾ ਪੈਰ ਤੇ ਲੱਗਿਆ ਤੇ ਪੈਰ ਤੇ ਲੀਕ ਕਰਕੇ ਇਹਦੇ ਪਾਣੀ ਡੁੱਬ ਗਿਆ ਇਹਨਾਂ ਨੂੰ ਇਹ ਤੈਰਨਾ ਨਹੀਂ ਜਾਣਦਾ ਸੀ ਜੋ ਪਤਾ ਲੱਗਾ ਕਿ ਜੇ ਪਾਣੀ ਡਿੱਗਣ ਕਰਕੇ ਇਹਦੀ ਡੁੱਬਣ ਕਰਕੇ ਮੌਤ ਹੋ ਗਈ ਸਰ ਮੌਕੇ ਤੇ ਰੈਸਕੂ ਟੀਮਾਂ ਹੁੰਦੀਆਂ ਨੇ ਸਰ ਮੌਕੇ ਤੇ ਕੋਈ ਮੌਕੇ ਤੇ ਟੀਮ ਖਾਲਸੇਡ ਵਾਲੀ ਪਹੁੰਚੀ ਪਰ ਉਸ ਤੋਂ ਉਸ ਟਾਈਮ ਇਹ ਉਸ ਟਾਈਮ ਡੁੱਬ ਚੁੱਕਾ ਸੀ ਮਨ ਉਹਨਾਂ ਨੇ ਮਤਲਬ ਇਹਨੂੰ ਬਾਹਰ ਹੀ ਕੱਢਿਆ ਤੇ ਜਦੋਂ ਹਸਪਤਾਲ ਲੈ ਕੇ ਜਾਂਦਾ ਤੇ ਇੱਥੇ ਡਾਕਟਰ ਸਾਹਿਬ ਨੇ ਮ੍ਰਿਤਕ ਕਰਾ ਦਿੱਤਾ ਇਹ ਕੰਮ ਅੰਜੀ ਦਾ ਹਸਪਤਾਲ ਹਰਫ ਕੇ ਮੋਕੇ ਤੇ ਡੱਥ ਹੋ ਗਿਆ ਹਾਂਜੀ ਡਾਕਟਰ ਸਾਹਿਬਾਂ ਨੇ ਜਿਹੜਾ ਦਿੱਤਾ ਰੁਕਾ ਦਿੱਤਾ ਗਿਆ ਉਹਦੇ ਮਤਲਬ ਮੋਕੇ ਇਹ ਡੈਥ ਲੈਂਦਾ ਗਿਆ ਕੀ ਨਾਮ ਹੈ ਤੁਹਾਡਾ ਇਹ ਐਸੇ ਗੁਰਪ੍ਰੀਤ ਸਿੰਘ ਖਾਣਾ ਹਰਫ ਕੇ